ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਬਹੁਤ ਵਾਅਦੇ ਕਰਨ ਡਈ ਆ ਕਿ ਅਸੀਂ ਬੜਾ ਵਿਕਾਸ ਕੀਤਾ, ਤੇ ਆਹ ਜਿਹੜੇ ਰੋਡ ਬਣੇ ਆ, ਦਿਨੇ ਜਿਹੜੇ ਇੱਥੇ ਜਿਹੜਾ ਲੁਟੇਰਿਆਂ ਵੱਲੋਂ ਲੁੱਟਿਆ ਜਾ ਰਿਹਾ, ਸੜਕਾਂ ਜਿਹੜੀਆਂ ਗਾਜਰ ਬੂਟੀ, ਭੰਗ ਬੂਟੀ ਦੇ ਨਾਲ ਭਰੀਆਂ ਪਈਆਂ। ਇੱਕ ਪਾਸੇ ਜਿਹੜਾ ਯੁੱਧ ਜਿਹੜਾ ਨਸ਼ਿਆਂ ਦਾ ਚੱਲਣ ਡਿਆ ਤੇ ਆਹ ਜਿਹੜਾ ਨਸ਼ਾ ਜਿਹੜਾ ਭੰਗ ਬੂਟੀ ਦਾ, ਇਹ ਜਿਹੜਾ ਸੜਕਾਂ ਦੇ ਉੱਤੇ ਜਿਹੜੀ ਆ ਅਮਲੀ ਜਿਹੜੇ ਆ ਇੱਥੇ ਇਹ ਸਾਕੇ ਤੇ ਇੱਥੇ ਹੀ ਜਿਹੜੀਆਂ ਚੋਰੀਆਂ ਕਰਨ ਡੇ ਆ। ਅਸੀਂ ਭਗਵੰਤ ਮਾਨ ਸਰਕਾਰ ਨੂੰ, ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਦੇ ਡੀਸੀ ਨੂੰ ਪੁੱਛਣਾ ਚਾਹੁੰਦੇ ਆ ਕਿ ਜਿਹੜੇ ਨਰੇਗਾ ਵਾਲੇ ਆ ਮੁਲਾਜ਼ਮ, ਉਹ ਕਿੱਥੇ ਜਿਹੜੇ ਡਿਊਟੀਆਂ ਕਰ ਰਹੇ ਆ, ਉਹ ਕਿਹੜੇ ਕਾਗਜ਼ਾਂ 'ਚ ਡਿਊਟੀਆਂ ਕਰ ਰਹੇ? ਸਾਰੀਆਂ ਸੜਕਾਂ ਭਰੀਆਂ ਪਏ ਭਰੇ ਆ, ਪਿੰਡਾਂ ਦੇ ਆਲਿਆ ਦੁਆਲਾ ਜਿਹੜਾ ਕੋਈ ਗ੍ਰਾਂਟ ਨਹੀਂ ਆਉਣ ਡਈ ਤੇ ਮਜ਼ਦੂਰ ਜਿਹੜੇ ਵਿਹਲੇ ਬੈਠੇ ਆ। ਤੇ ਕਾਗਜ਼ਾਂ ਦੇ ਵਿੱਚ ਸਰਕਾਰ ਬੜੀ ਦਾਅਵੇ ਕਰਦੀ ਆ ਕਿ ਨਰੇਗਾ ਦਾ ਬੜਾ ਵੱਡੇ ਪੱਧਰ ਤੇ ਜਿਹੜਾ ਪੰਜਾਬ ਦੀਆਂ ਸੜਕਾਂ ਤੇ ਪਿੰਡਾਂ ਦੇ ਵਿੱਚ ਹੋਰ ਜਿਹੜੇ ਆ ਸਾਂਝੇ ਜਿਹੜੇ ਪਿੰਡਾਂ ਦੇ ਆਲੇ ਦੁਆਲੇ ਜਿਹੜੀ ਆ ਸਫਾਈ ਕੀਤੀ ਜਾ ਰਹੀ ਆ। ਅਸੀਂ ਤੇ ਕੋਈ ਵੀ ਅਜੇ ਤੱਕ ਜਿਹੜਾ ਨਰੇਗਾ 'ਚ ਨਾ ਪਿੰਡਾਂ 'ਚ ਤੇ ਨਾ ਸੜਕਾਂ ਤੇ ਉਸੇ ਤਰ੍ਹਾਂ ਜਿਹੜੀ ਆ ਗੰਦਗੀ, ਗਾਜਰ ਬੂਟੀ, ਭੰਗ ਬੂਟੀ ਦੇ ਨਾਲ ਜਿਹੜੇ ਰੋਜ਼ਾਨਾ ਹੀ ਐਕਸੀਡੈਂਟ ਹੋਣ ਡੇ ਆ, ਸੱਪ ਸਪੋਲੇ ਜਿਹੜੇ ਜ਼ਹਿਰੀਲੇ ਇਹਦੇ ਵਿੱਚ ਪਲ ਰਹੇ ਆ, ਲੁਟੇਰੇ ਲੋਕ ਜਿਹੜੇ ਇੱਥੇ ਚੋਰੀਆਂ ਕਰਨ ਡੇ ਆ। ਤੇ ਪਹਿਲ ਦੇ ਆਧਾਰ ਤੇ ਜਿਹੜੇ ਨਰੇਗਾ ਰਾਹੀਂ ਜਿਹੜੀਆਂ ਸਾਰੀਆਂ ਸੜਕਾਂ ਦਾ ਤੇ ਪਿੰਡਾਂ ਦਾ ਆਲਾ ਦੁਆਲਾ ਜਿਹੜੇ ਸਫਾਈ ਕਰਾਇਆ ਜਾਵੇ ਨਰੇਗਾ ਦਾ, ਨਾਲੇ ਉਹਨਾਂ ਮਜ਼ਦੂਰਾਂ ਨੂੰ ਵੀ ਫਾਇਦਾ ਹੋਵੇਗਾ, ਉਹਨਾਂ ਦੀ ਦਿਹਾੜੀ ਵੀ ਪਏਗੀ। ਕਾਗਜ਼ਾਂ ਦੇ ਵਿੱਚ ਹੀ ਪਤਾ ਨਹੀਂ ਮੈਂ ਹੀ ਸੈਕਟਰੀ ਸਾਹਿਬ ਕਿੱਧਰ ਦਿਹਾੜੀ ਪਾਉਣ ਡੇ ਆ। ਬੀਡੀਓ ਮਜੀਠਾ ਜਿਹੜਾ ਇਹਦਾ ਜਵਾਬ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਸੱਚ ਕਿਹਾ ਭੋਮਾ ਜੀ ਨੇ ਕਿ ਗਾਜਰ ਬੂਟੀ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਕਰਦੀ ਹੈ ਤੇ ਭੰਗ ਇੱਕ ਨਸ਼ਾ ਹੈ, ਇਹਨੂੰ ਖਤਮ ਕਰਨਾ ਜ਼ਰੂਰੀ ਹੈ। ਤੇ ਮੇਰੀ ਇੱਕ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਕਿ ਜਿੱਥੇ ਇੰਨੇ ਕੰਮ ਕਰਦੇ, ਥੋੜ੍ਹਾ ਜਿਹਾ ਇਹ ਵੀ ਕਰ ਲਿਆ ਕਰੀਏ, ਭਲੇ ਦਾ ਕੰਮ ਆ। ਕਿਤੇ ਥੋੜ੍ਹਾ ਟਾਈਮ ਲਾ ਕੇ ਗਾਜਰ ਬੂਟੀ ਤੇ ਭੰਗ ਨੂੰ ਪੱਕਣ ਤੋਂ ਪਹਿਲਾਂ ਪਹਿਲਾਂ ਹੀ ਪੁੱਟ ਦਿਆ ਕਰੀਏ। ਇਹਦੇ ਨਾਲ ਅਸੀਂ ਆਪਣੇ ਖੇਤਾਂ ਦੇ ਆਲੇ ਦੁਆਲੇ 'ਚ ਵੀ ਸੁਧਾਰ ਕਰ ਲਾਂਗੇ, ਪਿੰਡ ਦਾ ਵੀ ਸੁਧਾਰ ਕਰਾਂਗੇ, ਨੌਜਵਾਨੀ ਨੂੰ ਵੀ ਨਸ਼ਿਆਂ ਤੋਂ ਬਚਾ ਲਾਂਗੇ। ਇਸ ਕਰਕੇ ਵੀਰੋ।